ਪੰਜਾਬ ਦੀ ਧਰਤੀ ਦੇ ਉੱਤੇ ਕੋਟਕਪੂਰਾ ਤੇ ਮੁਕਤਸਰ ਦੇ ਵਿੱਚ ਇੱਕ ਬੜਾ ਹੀ ਪ੍ਰਸਿੱਧ ਨਗਰ ਹੈ, ਜਿਸ ਦਾ ਨਾਮ ਹੈ ਸਰਾਏ ਨਾਂਗਾ। ਇਸ ਨਗਰ ਦੇ ਨਾਮ ਦਾ ਵੀ ਇੱਕ ਛੋਟਾ ਜਿਹਾ ਇਤਿਹਾਸ ਹੈ। ਕਿਸੇ ਸਮੇਂ ਇਹ ਨਗਰ ਵਪਾਰ ਦਾ ਇੱਕ ਬਹੁਤ ਵੱਡਾ ਸਰੋਤ ਸੀ। ਦੂਰੋਂ ਨੇੜਿਓਂ ਇਸ ਜਗ੍ਹਾ ਉੱਪਰ ਵਪਾਰ ਕਰਨ ਲਈ ਬਹੁਤ ਸਾਰੇ ਕਾਰੋਬਾਰੀ ਆਇਆ ਕਰਦੇ ਸਨ, ਜਿਸ ਦੇ ਸਿੱਟੇ ਵਜੋਂ ਪਿੰਡ ਦੇ ਵਿੱਚ ਵਪਾਰੀਆਂ ਦੇ ਰਹਿਣ ਲਈ ਬਹੁਤ ਸਾਰੀਆਂ ਸਰਾਵਾਂ ਬਣਾਈਆਂ ਗਈਆਂ ਸਨ। ਇਸ ਨਗਰ ਦੇ ਵਿੱਚ ਮੀਆਂ ਮਤੇ ਖਾਨ ਰਹਿੰਦਾ ਸੀ, ਜਿਸ ਨੇ ਇੱਕ ਸਰਾਂ ਤਿਆਰ ਕਰਵਾਈ ਜੋ ਬਹੁਤ ਹੀ ਸੁੰਦਰ ਸੀ, ਜਿਸ ਤੋਂ ਅੱਗੇ ਚੱਲ ਕੇ ਇਸ ਪਿੰਡ ਦਾ ਨਾਮ ਮਤੇ ਦੀ ਸਰਾਂ ਕਰਕੇ ਪ੍ਰਸਿੱਧ ਹੋ ਗਿਆ। ਦੂਰੋਂ ਨੇੜਿਓਂ ਵਪਾਰੀ ਇਸ ਨਗਰ ਦੇ ਵਿੱਚ ਆ ਕੇ ਰਹਿਣ ਲੱਗੇ ਤੇ ਆਪਣੇ ਆਪਣੇ ਕਾਰੋਬਾਰ ਸ਼ੁਰੂ ਕਰਨ ਲੱਗੇ। ਇਸ ਲਈ ਇਹ ਮਤੇ ਦੀ ਸਰਾਂ, ਜੋ ਇੱਕ ਛੋਟਾ ਜਿਹਾ ਇਲਾਕਾ ਸੀ, ਉਹ ਇੱਕ ਵੱਡਾ ਨਗਰ ਬਣ ਗਿਆ। ਇਸ ਨਗਰ ਦੇ ਵਿੱਚ ਸਮੇਂ ਦੇ ਹਾਕਮਾਂ ਨੇ ਬਹੁਤ ਵਾਰ ਲੁੱਟ ਖਸੁੱਟ ਕੀਤੀ ਤੇ ਇਸ ਥਾਂ ਨੂੰ ਕਈ ਵਾਰੀ ਉਜਾੜਿਆ। ਉਹ ਕਾਰੋਬਾਰੀਆਂ ਤੋਂ ਸਾਰਾ ਧਨ ਦੌਲਤ ਲੁੱਟ ਕੇ ਲੈ ਜਾਂਦੇ ਸਨ ਤੇ ਭੰਨ ਤੋੜ ਕਰਕੇ ਪੂਰੇ ਪਿੰਡ ਨੂੰ ਉਜਾੜ ਦਿੰਦੇ ਸਨ। ਇਸ ਲਈ ਹੌਲੀ-ਹੌਲੀ ਲੋਕ ਇਸ ਨਗਰ ਤੋਂ ਜਾਣ ਲੱਗੇ ਤੇ ਕੁਝ ਹੀ ਸਾਲਾਂ ਦੇ ਵਿੱਚ ਇਹ ਨਗਰ ਬਿਲਕੁਲ ਖਾਲੀ ਹੋ ਗਿਆ ਸੀ। ਇਸ ਤੋਂ ਬਾਅਦ ਇੱਕ ਰੱਬੀ ਰੂਹ ਸਾਧੂ ਇੱਥੇ ਆ ਕੇ ਰਹਿਣ ਲੱਗੇ। ਉਹ ਹਰ ਰੋਜ਼ ਰੱਬ ਦੀ ਭਗਤੀ ਕਰਦੇ। ਉਹਨਾਂ ਦੇ ਇਸ ਜਗ੍ਹਾ ਚਰਨ ਰੱਖਣ ਦੇ ਨਾਲ ਲੋਕ ਵੀ ਉਹਨਾਂ ਪਾਸ ਆਉਣ ਲੱਗੇ ਤੇ ਰੱਬ ਦੀ ਬੰਦਗੀ ਕਰਨ ਲੱਗੇ। ਇੱਕ ਨਵੇਂ ਸਿਰੇ ਤੋਂ ਇਹ ਨਗਰ ਫਿਰ ਤੋਂ ਵਸ ਗਿਆ। ਇਸ ਤੋਂ ਬਾਅਦ ਇਸ ਨਗਰ ਦਾ ਨਾਮ ਮਤੇ ਦੀ ਸਰਾਏ ਦੇ ਨਾਲ-ਨਾਲ ਸਰਾਏ ਨਾਂਗਾ ਵੀ ਪੈ ਗਿਆ। ਇਸੇ ਸਰਾਏ ਨਾਂਗਾ ਦੇ ਵਿੱਚ ਇੱਕ ਪਰਿਵਾਰ ਵੱਸਦਾ ਸੀ, ਜਿਸ ਦਾ ਨਾਮ ਭਾਈ ਨਾਰਾਇਣ ਸੀ, ਜੋ ਇੱਥੇ ਆਪਣੀ ਦੁਕਾਨਦਾਰੀ ਸੰਭਾਲਦੇ ਸਨ। ਭਾਈ ਨਾਰਾਇਣ ਜੀ ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਸਨ। ਉਹ ਆਏ ਗਏ ਰਾਹੀ ਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬੁਲਾਉਂਦੇ ਸਨ। ਆਪ ਜੀ ਦੀ ਇਮਾਨਦਾਰੀ ਦੇ ਕਰਕੇ ਦੁਕਾਨਦਾਰੀ ਦਾ ਕੰਮ ਬਹੁਤ ਹੀ ਵਧੀਆ ਚੱਲਦਾ ਸੀ। ਸਮਾਂ ਲੰਘਣ ਦੇ ਨਾਲ ਆਪ ਜੀ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਫੇਰੂ ਮੱਲ ਜੀ ਹੈ। ਫੇਰੂ ਮੱਲ ਜੀ ਦਾ ਵਿਆਹ ਮਾਤਾ ਦਇਆ ਜੀ ਦੇ ਨਾਲ ਹੋਇਆ। ਇੱਥੇ ਆਪ ਸਭ ਨੂੰ ਦੱਸ ਦਈਏ ਜੀ ਕਿ ਇਤਿਹਾਸ ਦੇ ਵਿੱਚ ਫੇਰੂ ਮੱਲ ਜੀ ਦੀ ਪਤਨੀ ਦੇ ਕਈ ਨਾਮਾਂ ਦਾ ਜ਼ਿਕਰ ਆਉਂਦਾ ਹੈ, ਜਿਵੇਂ ਮਾਤਾ ਦਇਆ ਜੀ, ਮਨਸਾ ਦੇਵੀ ਤੇ ਮਾਤਾ ਰਮੋ ਜੀ। ਭਾਈ ਨਾਰਾਇਣ ਜੀ ਨੇ ਆਪਣੇ ਬੱਚੇ ਫੇਰੂ ਮੱਲ ਜੀ ਦਾ ਪਾਲਣ ਪੋਸ਼ਣ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਕੀਤਾ। ਆਪ ਜੀ ਨੇ ਆਪਣੇ ਪੁੱਤਰ ਨੂੰ ਇਮਾਨਦਾਰ ਬਣਨ ਦੇ ਨਾਲ-ਨਾਲ ਇੱਕ ਚੰਗੀ ਸ਼ਖਸੀਅਤ ਦਾ ਮਾਲਕ ਵੀ ਬਣਾਇਆ। ਬਾਬਾ ਨਾਰਾਇਣ ਜੀ ਨੇ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਵੀ ਦਿੱਤੀ, ਜੋ ਉਸ ਸਮੇਂ ਦਿੱਤੀ ਜਾਂਦੀ ਸੀ।
ਇਸ ਲਈ ਸਿੱਖਿਆ ਹੋਇਆ ਗੁਣ ਬੰਦੇ ਨੂੰ ਬਹੁਤ ਹੀ ਅੱਗੇ ਲੈ ਜਾਂਦਾ ਹੈ। ਉਸ ਸਮੇਂ ਫੇਰੂਮੱਲ ਜੀ ਨੇ ਫਾਰਸੀ ਭਾਸ਼ਾ ਨੂੰ ਸਿੱਖਣ ਦੇ ਨਾਲ-ਨਾਲ ਗਣਿਤ ਦੇ ਹਿਸਾਬ ਕਿਤਾਬ ਦਾ ਵੀ ਗਿਆਨ ਹਾਸਲ ਕਰ ਲਿਆ ਸੀ। ਇਸੇ ਹੀ ਨਗਰ ਦਾ ਇੱਕ ਬਹੁਤ ਹੀ ਵੱਡਾ ਚੌਧਰੀ ਸੀ, ਜਿਸ ਦਾ ਨਾਮ ਭਾਈ ਤਖਤਮੱਲ ਸੀ, ਜੋ 80 ਪਿੰਡਾਂ ਦਾ ਚੌਧਰੀ ਸੀ, ਮਤਲਬ 80 ਪਿੰਡਾਂ ਦੇ ਮਾਲਕ ਸਨ। ਉਹਨਾਂ ਦੀ ਬਹੁਤ ਵੱਡੀ ਜ਼ਮੀਨ ਜਾਇਦਾਦ ਵੀ ਸੀ, ਜਿਸ ਦਾ ਹਿਸਾਬ ਕਿਤਾਬ ਰੱਖਣ ਵਾਸਤੇ ਭਾਈ ਤਖਤਮੱਲ ਜੀ ਨੇ ਭਾਈ ਫੇਰੂਮੱਲ ਜੀ ਨੂੰ ਆਪਣੇ ਕੋਲ ਨੌਕਰੀ ਤੇ ਰੱਖ ਲਿਆ। ਭਾਈ ਫੇਰੂਮੱਲ ਜੀ ਬਹੁਤ ਹੀ ਗੁਣੀ ਸਨ ਤੇ ਆਪਣੇ ਪਿਤਾ ਨਾਰਾਇਣ ਜੀ ਪਾਸੋਂ ਮਿਲੀ ਇਮਾਨਦਾਰੀ ਤੇ ਆਪਣੀ ਦੁਕਾਨਦਾਰੀ ਦਾ ਕੰਮ ਹੋਣ ਕਰਕੇ ਵਪਾਰ ਤੇ ਹਿਸਾਬ ਕਿਤਾਬ ਦੀ ਬਹੁਤ ਸੂਝ-ਬੂਝ ਸੀ। ਇਸ ਲਈ ਇਹਨਾਂ ਦਾ ਰਿਸ਼ਤਾ ਮੁਨੀਮ ਤੱਕ ਨਾ ਰਿਹਾ, ਉਹ ਰਿਸ਼ਤਾ ਘਰੋਗੀ ਬਣ ਗਿਆ। ਮਤਲਬ ਦੋਨਾਂ ਪਰਿਵਾਰਾਂ ਦਾ ਆਪਸੀ ਪਿਆਰ ਤੇ ਮੇਲ ਮਿਲਾਪ ਗੂੜ੍ਹਾ ਹੋ ਗਿਆ। ਭਾਈ ਤਖਤਮੱਲ ਜੀ ਕੇਵਲ ਅਮੀਰੀ ਪੱਖੋਂ ਹੀ ਉੱਚੇ ਨਹੀਂ ਸਨ, ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਸੀ। ਆਪ ਜੀ ਦਾ ਪਰਿਵਾਰ ਵੀ ਬਹੁਤ ਵੱਡਾ ਸੀ। ਆਪ ਜੀ ਦੇ 7 ਪੁੱਤਰ ਸਨ ਤੇ ਇੱਕ ਧੀ, ਜਿਸ ਨੂੰ ਇਤਿਹਾਸ ਦੇ ਵਿੱਚ ਬੜੇ ਹੀ ਪਿਆਰ ਦੇ ਨਾਲ ਮਾਤਾ ਭਰਾਈ ਜੀ ਕਿਹਾ ਜਾਂਦਾ ਹੈ। ਮਾਤਾ ਭਰਾਈ ਜੀ ਤਖਤਮੱਲ ਜੀ ਦੀ ਇਕਲੌਤੀ ਧੀ ਤੇ 7 ਭਰਾਵਾਂ ਦੀ ਇਕੱਲੀ ਭੈਣ ਸੀ, ਜਿਸ ਕਰਕੇ ਲੋਕ ਉਹਨਾਂ ਨੂੰ ਸੱਤ ਭਰਾਈ ਵੀ ਕਹਿੰਦੇ ਸਨ। ਮਾਤਾ ਭਰਾਈ ਜੀ ਤੇ ਫੇਰੂਮੱਲ ਜੀ ਦੀ ਭੈਣ ਭਰਾ ਵਾਂਗ ਬਹੁਤ ਜ਼ਿਆਦਾ ਨੇੜਤਾ ਵੱਧ ਗਈ ਸੀ। ਜਦ ਵੀ ਕਿਤੇ ਫੇਰੂਮੱਲ ਜੀ ਨੂੰ ਕੋਈ ਲੋੜ ਹੋਣੀ ਤੇ ਆਪਣੇ ਦਿਲ ਦਾ ਕੋਈ ਦੁੱਖ ਸੁੱਖ ਸਾਂਝਾ ਕਰਨਾ ਹੁੰਦਾ ਤਾਂ ਆਪ ਜੀ ਮਾਤਾ ਭਰਾਈ ਜੀ ਦੇ ਨਾਲ ਸਾਂਝਾ ਕਰਦੇ। ਸਮੇਂ ਅਨੁਸਾਰ ਭਾਈ ਤਖਤਮੱਲ ਜੀ ਨੇ ਆਪਣੀ ਬੱਚੀ ਦੇ ਲਈ ਚੰਗਾ ਰਿਸ਼ਤਾ ਦੇਖ ਕੇ ਖਡੂਰ ਸਾਹਿਬ ਦੇ ਵਾਸੀ, ਜੋ ਚੌਧਰੀਆਂ ਦਾ ਇੱਕ ਬਹੁਤ ਵੱਡਾ ਪਰਿਵਾਰ ਸੀ, ਉਹਨਾਂ ਦੇ ਪੁੱਤਰ ਭਾਈ ਮਹਿਮਾ ਜੀ ਦੇ ਨਾਲ ਆਪਣੀ ਬੱਚੀ ਦਾ ਰਿਸ਼ਤਾ ਕਰ ਦਿੱਤਾ। ਮਾਤਾ ਭਰਾਈ ਜੀ ਵਿਆਹ ਕੇ ਖਡੂਰ ਸਾਹਿਬ ਆ ਗਏ। ਜਦੋਂ ਵੀ ਕਿਤੇ ਆਪ ਜੀ ਨੂੰ ਸਮਾਂ ਮਿਲਣਾ, ਆਪਣੇ ਪੇਕੇ ਘਰ ਆਉਣ ਤੋਂ ਬਾਅਦ ਆਪਣੇ ਭਰਾ ਭਾਈ ਫੇਰੂਮੱਲ ਜੀ ਨੂੰ ਆਪ ਜ਼ਰੂਰ ਮਿਲ ਕੇ ਜਾਂਦੇ। ਕੁਝ ਸਾਲ ਬਾਅਦ ਭਾਈ ਫੇਰੂਮੱਲ ਜੀ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਭਾਈ ਫੇਰੂਮੱਲ ਜੀ ਦਾ ਰੋਜ਼ ਦਾ ਕੰਮ ਪੈਸਿਆਂ ਦਾ ਹਿਸਾਬ ਕਿਤਾਬ ਰੱਖਣਾ ਸੀ ਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜਦੋਂ ਵੀ ਇਨਸਾਨ ਕਰਜ਼ਾ ਲੈਂਦਾ ਆਪਣੀਆਂ ਲੋੜਾਂ ਨੂੰ ਪੂਰਾ ਕਰਨ ਦੇ ਲਈ ਤੇ ਬਾਅਦ ਵਿੱਚ ਉਸ ਨੂੰ ਜਿਵੇਂ ਵਾਪਸ ਕਰਦਾ ਹੈ, ਉਹ ਬਹੁਤ ਹੀ ਔਖਾ ਕੰਮ ਹੁੰਦਾ ਹੈ। ਕਰਜ਼ਦਾਰਾਂ ਦੀ ਜ਼ਿੰਦਗੀ ਦਾ ਸੱਚ ਭਾਈ ਫੇਰੂ ਜੀ ਭਲੀ ਭਾਂਤੀ ਜਾਣਦੇ ਸਨ। ਇਸ ਲਈ ਭਾਈ ਫੇਰੂਮੱਲ ਜੀ ਨੇ ਰੱਬ ਅੱਗੇ ਅਰਦਾਸ ਕਰਦੇ ਹੋਏ ਆਪਣੇ ਪੁੱਤਰ ਦਾ ਨਾਮ ਲਹਿਣਾ ਜੀ ਰੱਖਿਆ, ਜਿਸ ਦਾ ਮਤਲਬ ਜਿਸ ਨੇ ਦੁਨੀਆ ਤੋਂ ਕੁਝ ਲੈਣਾ, ਉਹ ਜ਼ਿੰਦਗੀ ਦੇ ਵਿੱਚ ਕਦੇ ਕਰਜ਼ਦਾਰ ਨਾ ਹੋਵੇ।
ਭਾਈ ਫੇਰੂਮੱਲ ਜੀ ਤੇ ਮਾਤਾ ਦਇਆ ਜੀ ਨੇ ਆਪਣੇ ਬੱਚੇ ਦਾ ਪਾਲਣ ਪੋਸ਼ਣ ਬਹੁਤ ਵਧੀਆ ਤੇ ਪਿਆਰ ਤੇ ਲਾਡ ਦੇ ਨਾਲ ਕੀਤਾ। ਜੇਕਰ ਗੱਲ ਕਰੀਏ ਬਾਬਾ ਨਾਰਾਇਣ ਜੀ ਦੀ, ਤਾਂ ਉਹ ਆਪਣੇ ਕਾਰੋਬਾਰ ਨੂੰ ਨੇਕੀ ਤੇ ਬੜੀ ਇਮਾਨਦਾਰੀ ਦੇ ਨਾਲ ਕਰਦੇ ਸਨ। ਇਸ ਦੇ ਨਾਲ ਨਾਲ ਆਪ ਜੀ ਧਾਰਮਿਕ ਬਿਰਤੀ ਦੇ ਵਿੱਚ ਵੀ ਬਹੁਤ ਅੱਗੇ ਸਨ। ਬਾਬਾ ਨਾਰਾਇਣ ਜੀ ਉਸ ਵੇਲੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਦੇਵੀ ਪੂਜਾ ਕਰਦੇ। ਆਪ ਜੀ ਨੇ ਆਪਣੇ ਪੁੱਤਰ ਫੇਰੂਮੱਲ ਜੀ ਨੂੰ ਵੀ ਧਾਰਮਿਕ ਕਾਰਜ ਕਰਨ ਦੇ ਲਈ ਪ੍ਰੇਰਿਆ, ਤਾਂ ਜੋ ਜ਼ਿੰਦਗੀ ਦੇ ਵਿੱਚ ਸਹੀ ਮਾਰਗ ਤੇ ਚੱਲਦਿਆਂ ਈਸ਼ਵਰ ਦਾ ਭੈ ਰੱਖਦੇ ਹੋਏ ਗਲਤ ਮਾਰਗ ਵੱਲ ਜਾਣ ਤੋਂ ਸੰਕੋਚ ਕੀਤਾ ਜਾ ਸਕੇ। ਜਦੋਂ ਭਾਈ ਫੇਰੂਮੱਲ ਜੀ ਦੇ ਘਰ ਬਾਬਾ ਲਹਿਣਾ ਜੀ ਦਾ ਜਨਮ ਹੁੰਦਾ ਹੈ, ਤਾਂ ਘਰ ਦੇ ਵਿੱਚ ਮਾਤਾ ਦੀਆਂ ਭੇਟਾਵਾਂ ਗਾਈਆਂ ਜਾਂਦੀਆਂ ਨੇ ਤੇ ਜੋਤਾਂ ਜਗਾਈਆਂ ਜਾਂਦੀਆਂ ਨੇ। ਘਰ ਦੇ ਵਿੱਚ ਦੇਵੀ ਦੀ ਆਰਾਧਨਾ ਹੁੰਦੀ ਹੈ ਤੇ ਬੱਚੇ ਦੀ ਤੰਦਰੁਸਤੀ ਦੇ ਲਈ ਪੂਜਾ ਕੀਤੀ ਜਾਂਦੀ ਹੈ। ਉਸ ਵਕਤ ਜਦ ਗੁਰੂ ਅੰਗਦ ਸਾਹਿਬ ਜੀ ਥੋੜ੍ਹੇ ਵੱਡੇ ਹੋਏ, ਤਾਂ ਆਪ ਜੀ ਦੇ ਪਿਤਾ ਨੇ ਸੋਚਿਆ ਕਿ ਵੱਡਾ ਹੋ ਕੇ ਮੇਰਾ ਪੁੱਤਰ ਮੁਨੀਮੀ ਹੀ ਕਰੇਗਾ, ਕਿਉਂਕਿ ਉਹਨਾਂ ਦੀ ਸੋਚ ਮੁਤਾਬਿਕ ਆਪ ਦੀ ਵੱਡੇ ਵੱਡੇ ਘਰਾਣਿਆਂ ਦੇ ਨਾਲ ਉੱਠਣੀ ਬੈਠਣੀ ਸੀ ਤੇ ਮੁਨੀਮੀ ਦਾ ਕੰਮ ਸੀ, ਜੋ ਬੜੀ ਹੀ ਇਮਾਨਦਾਰੀ ਦੇ ਨਾਲ ਆਪ ਜੀ ਨਿਭਾ ਰਹੇ ਸਨ। ਇਸ ਲਈ ਭਾਈ ਫੇਰੂਮੱਲ ਜੀ ਨੇ ਆਪਣੇ ਪੁੱਤਰ ਲਹਿਣਾ ਜੀ ਨੂੰ ਚੰਗੀ ਸਿੱਖਿਆ ਦਵਾਈ ਤੇ ਆਪ ਜੀ ਦਾ ਪਾਲਣ ਪੋਸ਼ਣ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਰਿਵਾਰ ਦੁਆਰਾ ਬੜੇ ਹੀ ਲਾਡ ਪਿਆਰ ਦੇ ਨਾਲ ਕੀਤਾ ਗਿਆ। ਆਪ ਜੀ ਨੂੰ ਪਰਿਵਾਰ ਨੇ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ, ਨਾ ਹੀ ਧਾਰਮਿਕ ਪੱਖੋਂ ਤੇ ਨਾ ਹੀ ਵਿੱਦਿਆ ਦੇ ਪੱਖੋਂ। ਇਸ ਤੋਂ ਬਾਅਦ ਥੋੜ੍ਹਾ ਸਮਾਂ ਗੁਜ਼ਰਿਆ ਤੇ ਭਾਈ ਲਹਿਣਾ ਜੀ ਹੁਣ 16 ਸਾਲ ਦੇ ਹੋ ਚੁੱਕੇ ਸਨ। ਉਹਨਾਂ ਸਮਿਆਂ ਦੇ ਵਿੱਚ ਛੋਟੀ ਉਮਰ ਦੇ ਵਿੱਚ ਹੀ ਬੱਚਿਆਂ ਦੇ ਵਿਆਹ ਕਰ ਦਿੱਤੇ ਜਾਂਦੇ ਸਨ। ਉਸ ਵੇਲੇ ਬੱਚਾ ਬੱਚੀ ਦੇ ਵਿਆਹ ਤੋਂ ਲੰਮੇ ਸਮੇਂ ਬਾਅਦ ਲੜਕੀ ਨੂੰ ਲੜਕੇ ਦੇ ਘਰ ਤੋਰ ਦਿੱਤਾ ਜਾਂਦਾ ਸੀ, ਜਿਸ ਨੂੰ ਉਸ ਵੇਲੇ ਮੁਕਲਾਵੇ ਦੀ ਰਸਮ ਕਹਿੰਦੇ ਸਨ। ਇਸ ਤਰ੍ਹਾਂ ਭਾਈ ਲਹਿਣਾ ਜੀ ਦੇ ਵਿਆਹ ਦੇ ਬਾਰੇ ਘਰ ਦੇ ਵਿੱਚ ਉਸ ਵੇਲੇ ਵਿਚਾਰ ਵਟਾਂਦਰਾ ਹੋਇਆ। ਇਸ ਲਈ ਭਾਈ ਫੇਰੂਮੱਲ ਜੀ ਨੇ ਮਾਤਾ ਭਰਾਈ ਜੀ ਦੇ ਸਾਹਮਣੇ ਆਪਣੇ ਪੁੱਤਰ ਦੇ ਰਿਸ਼ਤੇ ਦੇ ਬਾਰੇ ਗੱਲਬਾਤ ਕੀਤੀ। ਮਾਤਾ ਭਰਾਈ ਜੀ ਉਸ ਵੇਲੇ ਜਿਹੜੇ ਇਲਾਕੇ ਦੇ ਵਿੱਚ ਵਿਚਰਦੇ ਸਨ ਤੇ ਵੱਡੇ ਚੌਧਰੀ ਹੋਣ ਕਰਕੇ ਉਹਨਾਂ ਦੀ ਉੱਠਣੀ ਬੈਠਣੀ ਬਹੁਤ ਸਾਰੇ ਲੋਕਾਂ ਦੇ ਨਾਲ ਸੀ। ਇਸੇ ਤਰ੍ਹਾਂ ਖਡੂਰ ਸਾਹਿਬ ਤੋਂ ਕੁਝ ਦੂਰੀ ਦੇ ਉੱਤੇ ਇੱਕ ਸੰਗਰ ਪਿੰਡ ਹੈ। ਸੰਗਰ ਪਿੰਡ ਦੇ ਵਿੱਚ ਉਸ ਵੇਲੇ ਇੱਕ ਵੱਡਾ ਚੌਧਰੀ ਦੇਵੀ ਚੰਦ ਮਰਵਾਹ ਰਹਿੰਦਾ ਸੀ। ਉਹਨਾਂ ਦਾ ਪਰਿਵਾਰ ਵੀ ਬਹੁਤ ਹੀ ਚੰਗਾ ਸੀ। ਇਸ ਪਰਿਵਾਰ ਦੇ ਵਿੱਚ ਇੱਕ ਬੱਚੀ ਸੀ, ਜਿਸ ਦਾ ਨਾਮ ਕੇਵਲ ਇਤਿਹਾਸ ਦੇ ਪੰਨਿਆਂ ਤੇ ਹੀ ਨਹੀਂ, ਬਲਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਵੀ ਦਰਜ ਹੈ। ਦੇਵੀ ਚੰਦ ਮਰਵਾਹ ਜੀ ਦੀ ਪੁੱਤਰੀ ਦਾ ਨਾਮ ਮਾਤਾ ਖੀਵੀ ਜੀ ਸੀ। ਇਹ ਵੀ ਖੱਤਰੀ ਘਰਾਣੇ ਦੇ ਵਿੱਚੋਂ ਸਨ।
ਮਾਤਾ ਭਰਾਈ ਜੀ ਨੇ ਵਿਚੋਲਣ ਦੀ ਭੂਮਿਕਾ ਨਿਭਾਉਂਦੇ ਹੋਏ ਇਹ ਰਿਸ਼ਤਾ ਕਰਵਾ ਦਿੱਤਾ। ਇਸ ਤਰ੍ਹਾਂ ਬਾਬਾ ਲਹਿਣਾ ਜੀ ਦਾ 16 ਸਾਲਾਂ ਦੀ ਉਮਰ ਦੇ ਵਿੱਚ ਮਾਤਾ ਖੀਵੀ ਜੀ ਦੇ ਨਾਲ ਵਿਆਹ ਹੋ ਗਿਆ। ਉਸ ਵੇਲੇ ਦੁਕਾਨ ਦੀ ਸਾਰੀ ਜ਼ਿੰਮੇਵਾਰੀ ਬਾਬਾ ਲਹਿਣਾ ਜੀ ਦੇ ਹੱਥ ਆ ਗਈ ਸੀ। ਆਪ ਜੀ ਨੇ ਆਪਣੇ ਕੰਮ ਨੂੰ ਬੜੀ ਹੀ ਸੂਝ-ਬੂਝ ਤੇ ਇਮਾਨਦਾਰੀ ਦੇ ਨਾਲ ਨਿਭਾਇਆ। ਆਪ ਜੀ ਚੰਗੀ ਸ਼ਖਸੀਅਤ ਦੇ ਮਾਲਕ ਸਨ ਤੇ ਵਿੱਦਿਆ ਦੇ ਵੀ ਚੰਗੇ ਧਾਰਨੀ ਸਨ। ਸਮਾਂ ਲੰਘਦਾ ਗਿਆ। ਅੰਤ 1524 ਈਸਵੀ ਦੇ ਵਿੱਚ ਸਰਾਏ ਨਾਂਗਾ ਨੂੰ ਫਿਰ ਤੋਂ ਉੱਜੜਨਾ ਪਿਆ, ਕਿਉਂਕਿ ਉਸ ਵੇਲੇ ਕਾਬਲ ਤੋਂ ਚੱਲ ਕੇ ਬਾਬਰ ਸਭ ਕੁਝ ਤਬਾਹ ਕਰਦਾ ਹੋਇਆ ਅੱਗੇ ਵਧ ਰਿਹਾ ਸੀ। ਇਸ ਲਈ ਉਸ ਵਕਤ ਮਾਤਾ ਭਰਾਈ ਜੀ ਨੇ ਆਪਣੇ ਭਰਾ ਫੇਰੂਮੱਲ ਜੀ ਨੂੰ ਉਸ ਇਲਾਕੇ ਨੂੰ ਛੱਡਣ ਦੀ ਸਲਾਹ ਦਿੱਤੀ ਤੇ ਆਪਣੇ ਇਲਾਕੇ ਦੇ ਵਿੱਚ ਆ ਕੇ ਰਹਿਣ ਲਈ ਕਿਹਾ। ਇੱਕ ਪਾਸੇ ਖਡੂਰ ਸਾਹਿਬ ਤੋਂ ਕੁਝ ਦੂਰੀ ਦੇ ਉੱਤੇ ਪਿੰਡ ਸੰਗਰ ਹੈ। ਖਡੂਰ ਸਾਹਿਬ ਦੇ ਵਿੱਚ ਬਾਬਾ ਫੇਰੂਮੱਲ ਜੀ ਦੀ ਭੈਣ ਹੈ ਮਾਤਾ ਭਰਾਈ ਜੀ ਤੇ ਸੰਗਰ ਪਿੰਡ ਦੇ ਵਿੱਚ ਉਹਨਾਂ ਦੀ ਕੁੜਮਾਚਾਰੀ ਹੈ, ਮਤਲਬ ਬਾਬਾ ਲਹਿਣਾ ਜੀ ਦਾ ਸਹੁਰਾ ਪਰਿਵਾਰ ਹੈ। ਇਸ ਲਈ ਫੇਰੂਮੱਲ ਜੀ ਦੇ ਦੁਆਰਾ ਆਪਣੇ ਪਰਿਵਾਰ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਆਪ ਜੀ ਤੇ ਸਾਰਾ ਪਰਿਵਾਰ ਹਰੀਕੇ ਪੱਤਣ ਚਲੇ ਗਏ। ਹਰੀਕੇ ਪੱਤਣ ਆ ਕੇ ਆਪ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ, ਪਰ ਚੱਲ ਨਾ ਸਕਿਆ। ਇਸ ਲਈ ਮਾਤਾ ਭਰਾਈ ਜੀ ਨੇ ਆਪਣੇ ਭਰਾ ਫੇਰੂਮੱਲ ਜੀ ਤੇ ਸਾਰੇ ਪਰਿਵਾਰ ਨੂੰ ਆਪਣੇ ਹੀ ਸਹੁਰੇ ਘਰ, ਆਪਣੇ ਸਹੁਰੇ ਪਿੰਡ ਖਡੂਰ ਸਾਹਿਬ ਹੀ ਬੁਲਾ ਲਿਆ। ਖਡੂਰ ਸਾਹਿਬ ਆ ਕੇ ਆਪ ਜੀ ਨੇ ਫਿਰ ਤੋਂ ਕਾਰੋਬਾਰ ਦੀ ਸ਼ੁਰੂਆਤ ਕੀਤੀ। ਬਾਬਾ ਲਹਿਣਾ ਜੀ ਨੇ ਜੋ ਕੁਝ ਵੀ ਆਪਣੇ ਬਾਪੂ ਜੀ ਤੋਂ ਸਿੱਖਿਆ ਤੇ ਉਹਨਾਂ ਦੇ ਸਲਾਹ ਮਸ਼ਵਰੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹੋਏ ਥੋੜ੍ਹੇ ਹੀ ਸਮੇਂ ਦੇ ਵਿੱਚ ਕਾਰੋਬਾਰ ਨੂੰ ਵਧੀਆ ਤੇ ਇਮਾਨਦਾਰੀ ਦੇ ਨਾਲ ਚੱਲਦੇ ਹੋਏ ਹੋਰ ਅੱਗੇ ਵਧਾ ਲਿਆ। ਤੇ 1524 ਈਸਵੀ ਦੇ ਵਿੱਚ ਹੀ ਬਾਬਾ ਲਹਿਣਾ ਜੀ ਦੇ ਘਰ ਤੇ ਬੀਬੀ ਖੀਵੀ ਜੀ ਦੀ ਕੁੱਖੋਂ ਇੱਕ ਪੁੱਤਰ ਦਾ ਜਨਮ ਹੋਇਆ, ਜਿਸ ਦਾ ਨਾਮ ਦਾਤੂ ਜੀ ਰੱਖਿਆ ਗਿਆ। ਹੱਸਦਿਆਂ ਖੇਡਦਿਆਂ, ਲਾਡ ਲਡਾਉਂਦਿਆਂ ਤੇ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਦਿਆਂ ਪਤਾ ਹੀ ਨਹੀਂ ਲੱਗਾ ਕਿਵੇਂ 2 ਸਾਲ ਗੁਜ਼ਰ ਗਏ। ਖਡੂਰ ਸਾਹਿਬ ਆ ਕੇ ਫੇਰੂਮੱਲ ਜੀ ਨੇ ਫਿਰ ਤੋਂ ਦੇਵੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਆਪ ਜੀ ਬੜੀ ਹੀ ਸ਼ਰਧਾ ਦੇ ਨਾਲ ਦੇਵੀ ਦੁਰਗਾ ਜੀ ਦੇ ਨਾਮ ਦਾ ਕੜਾਹ ਪ੍ਰਸ਼ਾਦ ਤਿਆਰ ਕਰਦੇ ਤੇ ਭੋਗ ਲਗਾ ਕੇ ਸਾਰੇ ਪਰਿਵਾਰ ਦੇ ਵਿੱਚ ਵੰਡ ਦਿੰਦੇ। ਇਸ ਦੇ ਨਾਲ ਹੀ ਆਪ ਜੀ ਜੱਥੇ ਸਮੇਤ ਯਾਤਰਾਵਾਂ ਤੇ ਵੀ ਅਕਸਰ ਜਾਂਦੇ ਹੀ ਰਹਿੰਦੇ ਸੀ। ਜੱਥੇ ਸਮੇਤ ਆਪ ਸਾਰੇ ਦੇਵੀ ਦੇ ਦਰਸ਼ਨ ਤੇ ਪੂਜਾ ਆਰਾਧਨਾ ਕਰਨ ਲਈ ਬੜੇ ਹੀ ਪਿਆਰ ਤੇ ਸ਼ਰਧਾ ਦੇ ਨਾਲ ਜਾਂਦੇ ਤੇ ਉੱਥੇ ਕਈ ਦਿਨ ਜੱਥੇ ਸਮੇਤ ਸਾਰੇ ਸ਼ਰਧਾਲੂਆਂ ਦੇ ਨਾਲ ਕਈ ਦਿਨ ਬਿਤਾਉਂਦੇ। 1526 ਈਸਵੀ ਦੇ ਵਿੱਚ ਬਾਬਾ ਲਹਿਣਾ ਜੀ ਦੇ ਘਰ ਬੀਬੀ ਅਮਰੋ ਜੀ ਦਾ ਜਨਮ ਹੋਇਆ। ਬਾਬਾ ਲਹਿਣਾ ਜੀ ਦੇ ਚਾਰ ਬੱਚੇ ਸਨ: ਬਾਬਾ ਦਾਤੂ ਜੀ, ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ ਤੇ ਬਾਬਾ ਦਾਸੂ ਜੀ। 1535 ਈਸਵੀ ਦੇ ਵਿੱਚ ਬਾਬਾ ਲਹਿਣਾ ਜੀ ਦੇ ਘਰ ਬੀਬੀ ਅਨੋਖੀ ਜੀ ਦਾ ਜਨਮ ਹੋਇਆ ਤੇ 1537 ਈਸਵੀ ਦੇ ਵਿੱਚ ਬਾਬਾ ਦਾਸੂ ਜੀ ਦਾ ਜਨਮ ਹੋਇਆ। ਉਸ ਵਕਤ ਸਾਲ 1526 ਈਸਵੀ ਦੇ ਵਿੱਚ ਹੀ ਬਾਬਾ ਫੇਰੂਮੱਲ ਜੀ ਅਕਾਲ ਚਲਾਣਾ ਕਰ ਗਏ। ਉਸ ਵੇਲੇ ਪਰਿਵਾਰਕ ਜ਼ਿੰਮੇਵਾਰੀ ਦਾ ਸਾਰਾ ਬੋਝ ਤੇ ਕਾਰੋਬਾਰੀ ਦਾ ਸਾਰਾ ਕੰਮਕਾਰ ਬਾਬਾ ਲਹਿਣਾ ਜੀ ਨੇ ਆਪਣੇ ਮੋਢਿਆਂ ਤੇ ਚੁੱਕ ਲਿਆ। ਇਸ ਦੇ ਨਾਲ ਹੀ ਉਸ ਵੇਲੇ ਆਪ ਜੀ ਦੇ ਪਿਤਾ ਜੀ ਦੀ ਮੌਤ ਤੇ ਇਕੱਠੇ ਹੋਏ ਲੋਕਾਂ ਨੇ ਆਪ ਜੀ ਨੂੰ ਇੱਕ ਹੋਰ ਜ਼ਿੰਮੇਵਾਰੀ ਸੌਂਪ ਦਿੱਤੀ ਕਿ ਜਿਵੇਂ ਹੀ ਆਪ ਜੀ ਦੇ ਦਾਦਾ ਜੀ ਤੇ ਪਿਤਾ ਜੀ ਹਰੇਕ ਸਾਲ dharmik ਯਾਤਰਾ ਤੇ ਜੱਥਾ ਲੈ ਕੇ ਜਾਂਦੇ ਸਨ, ਤੇ ਆਪ ਜੀ ਨੇ ਵੀ ਇਸ ਪ੍ਰਥਾ ਨੂੰ ਟੁੱਟਣ ਨਹੀਂ ਦੇਣਾ। ਅੱਜ ਤੋਂ ਬਾਅਦ ਇਹ ਜੱਥੇ ਨੂੰ dharmik ਯਾਤਰਾ ਤੇ ਲੈ ਜਾਣ ਦੀ ਜ਼ਿੰਮੇਵਾਰੀ ਆਪ ਜੀ ਨੂੰ ਸੌਂਪਦੇ ਹਾਂ। ਬਾਬਾ ਲਹਿਣਾ ਜੀ ਨੇ ਸਭ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਲਈ। ਹੁਣ ਬਾਬਾ ਲਹਿਣਾ ਜੀ ਖਡੂਰ ਸਾਹਿਬ ਤੋਂ ਜੱਥਾ ਲੈ ਕੇ ਹਰੇਕ ਸਾਲ ਵੈਸ਼ਨੂ ਦੇਵੀ ਤੇ ਹੋਰ dharmik ਸਥਾਨਾਂ ਦੀ ਯਾਤਰਾ ਦੇ ਲਈ ਜਾਂਦੇ ਸਨ ਤੇ ਉੱਥੇ ਕਈ ਦਿਨ ਸੇਵਾ ਨਿਭਾਉਂਦੇ ਹੋਏ ਵਾਪਸ ਆ ਜਾਂਦੇ ਸਨ। ਇੱਕ ਦਿਨ ਬਾਬਾ ਲਹਿਣਾ ਜੀ ਖਡੂਰ ਸਾਹਿਬ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਜਗਰਾਤੇ ਤੇ ਦੇਵੀ ਦੀ ਆਰਾਧਨਾ ਕਰਨ ਦੇ ਲਈ ਗਏ। ਜਦ ਆਪ ਜੀ ਜਗਰਾਤੇ ਤੋਂ ਵਾਪਸ ਆਉਣ ਲੱਗੇ ਤਾਂ ਉਸ ਵੇਲੇ ਅੰਮ੍ਰਿਤ ਵੇਲਾ ਸੀ ਤੇ ਕਾਇਨਾਤ ਵੀ ਬਿਲਕੁਲ ਸ਼ਾਂਤ ਸੀ। ਜਦ ਆਪ ਜੀ ਖਡੂਰ ਸਾਹਿਬ ਪਹੁੰਚੇ ਤਾਂ ਉਸ ਵੇਲੇ ਆਪ ਜੀ ਦੇ ਕੰਨਾਂ ਨੂੰ ਅੰਮ੍ਰਿਤ ਬੋਲ ਸੁਣਾਈ ਦਿੱਤੇ। ਇਸ ਬੋਲ ਨੂੰ ਗਾਉਣ ਵਾਲੇ ਭਾਈ ਜੋਧ ਜੀ ਸਨ, ਜੋ ਖਡੂਰ ਸਾਹਿਬ ਤੋਂ ਹੀ ਸਨ। ਭਾਈ ਜੋਧ ਜੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਦੀਦਾਰਾਂ ਤੇ ਅੰਮ੍ਰਿਤ ਬਾਣੀ ਦੇ ਨਾਲ ਨਿਹਾਲ ਹੋ ਚੁੱਕੇ ਸਨ। ਇਸ ਲਈ ਆਪ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਕਰਮ ਕਾਂਡਾਂ ਦਾ ਤਿਆਗ ਕਰ ਦਿੱਤਾ ਸੀ। ਭਾਈ ਜੋਧ ਜੀ ਨੇ ਜਦ ਵੀ ਗੁਰ ਕੀ ਬਾਣੀ ਦਾ ਗਾਇਨ ਕਰਨਾ ਤਾਂ ਆਪ ਜੀ ਨੂੰ ਇੰਜ ਮਹਿਸੂਸ ਹੋਣਾ ਕਿ ਆਪ ਜੀ ਦਾ ਮੁਖ ਤੇ ਦਿਲ ਅੰਮ੍ਰਿਤ ਬਾਣੀ ਦੇ ਨਾਲ ਭਰ ਗਏ ਨੇ। ਆਪ ਜੀ ਬੜੇ ਹੀ ਰਸ ਦੇ ਨਾਲ ਅੰਮ੍ਰਿਤ ਬਾਣੀ ਨੂੰ ਗਾਉਂਦੇ ਸਨ। ਜਿਸ ਵਕਤ ਭਾਈ ਲਹਿਣਾ ਜੀ ਅੰਮ੍ਰਿਤ ਵੇਲੇ ਖਡੂਰ ਸਾਹਿਬ ਪਹੁੰਚੇ ਤਾਂ ਉਸ ਵਕਤ ਭਾਈ ਜੋਧ ਜੀ ਖੂਹ ਦੇ ਉੱਪਰ ਇਸ਼ਨਾਨ ਕਰ ਰਹੇ ਸਨ। ਉਸ ਵਕਤ ਭਾਈ ਜੋਧ ਜੀ ਇਸ਼ਨਾਨ ਕਰਦੇ ਹੋਏ ਅੰਮ੍ਰਿਤ ਬਾਣੀ ਆਸਾ ਕੀ ਵਾਰ ਦਾ ਗਾਇਨ ਕਰ ਰਹੇ ਸਨ। ਘਰ ਨੂੰ ਜਾਣ ਦੀ ਬਜਾਏ ਭਾਈ ਲਹਿਣਾ ਜੀ ਭਾਈ ਜੋਧ ਜੀ ਦੇ ਕੋਲ ਪਹੁੰਚੇ ਤੇ ਪਿਆਰ ਦੇ ਨਾਲ ਆਖਿਆ ਕਿ ਮੈਂ ਆਪਣੇ ਪਿਤਾ ਜੀ ਤੇ ਜੱਥੇ ਦੇ ਵਿੱਚ ਜਾਂਦੇ ਸ਼ਰਧਾਲੂਆਂ ਦੇ ਪਾਸੋਂ ਬਹੁਤ ਸਾਰੀਆਂ ਭੇਟਾਵਾਂ ਸੁਣੀਆਂ, ਬੜੇ ਬੋਲ ਸੁਣੇ, ਬੜੀਆਂ ਧਾਰਨਾਵਾਂ ਸੁਣੀਆਂ, ਵੇਦ ਗ੍ਰੰਥਾਂ ਦੇ ਬੋਲ ਵੀ ਸੁਣੇ, ਪਰ ਜਿਹੜਾ ਤੁਸੀਂ ਅੰਮ੍ਰਿਤ ਵਰਗਾ ਸ਼ਬਦ ਉਚਾਰਨ ਕੀਤਾ, ਇਹ ਤੁਸੀਂ ਕਿਹੜੇ ਵੇਦ ਗ੍ਰੰਥ ਦੇ ਵਿੱਚੋਂ ਪੜ੍ਹਿਆ?
ਭਾਈ ਜੋਧ ਜੀ ਨੇ ਬੜੇ ਹੀ ਪਿਆਰ ਦੇ ਨਾਲ ਜਵਾਬ ਦਿੰਦੇ ਹੋਏ ਕਿਹਾ, ਭਾਈ ਲਹਿਣਾ ਜੀ, ਇਹ ਸ਼ਬਦ ਕਿਸੇ ਵੇਦ ਗ੍ਰੰਥਾਂ ਦੇ ਵਿੱਚੋਂ ਨਹੀਂ, ਸਗੋਂ ਇਹ ਸ਼ਬਦ ਸਤਿਗੁਰੂ ਨਾਨਕ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵਿੱਚੋਂ ਹੈ। ਇਹ ਉਹਨਾਂ ਦੇ ਬਖਸ਼ੇ ਹੋਏ ਬੋਲ ਨੇ ਜੋ ਆਪ ਜੀ ਨੇ ਸਰਵਣ ਕੀਤੇ ਨੇ। ਭਾਈ ਲਹਿਣਾ ਜੀ ਨੇ ਭਾਈ ਜੋਧ ਜੀ ਤੋਂ ਪੁੱਛਿਆ ਕਿ ਗੁਰੂ ਨਾਨਕ ਸਾਹਿਬ ਜੀ ਕਿੱਥੇ ਰਹਿੰਦੇ ਨੇ? ਤਾਂ ਭਾਈ ਜੋਧ ਜੀ ਨੇ ਜਵਾਬ ਦਿੱਤਾ, ਕਰਤਾਰਪੁਰ ਸਾਹਿਬ। ਉਸ ਵਕਤ ਭਾਈ ਲਹਿਣਾ ਜੀ ਦੇ ਅੰਦਰ ਸ਼ਬਦ ਨੂੰ ਸੁਣ ਕੇ ਐਸੀ ਉਤੇਜਨਾ ਭਰ ਗਈ ਜਿਸ ਨੇ ਆਪ ਜੀ ਨੂੰ ਬਿਲਕੁਲ ਹੀ ਬਦਲ ਕੇ ਰੱਖ ਦਿੱਤਾ। ਭਾਈ ਲਹਿਣਾ ਜੀ ਉਸ ਵਕਤ ਹਰ ਰੋਜ਼ ਇਹੀ ਸੋਚਦੇ ਰਹਿੰਦੇ ਕਿ ਇੱਕ ਸ਼ਬਦ ਦੇ ਨਾਲ ਮਨ ਤੇ ਰੂਹ ਨੂੰ ਕਿੰਨਾ ਸਕੂਨ ਪ੍ਰਾਪਤ ਹੋਇਆ, ਜੋ ਆਪ ਜੀ ਨੂੰ ਇੰਨੀਆਂ ਯਾਤਰਾਵਾਂ ਕਰਦੇ ਹੋਏ ਧਾਰਮਿਕ ਬੋਲਾਂ ਨੂੰ ਸੁਣ ਕੇ ਨਾ ਪ੍ਰਾਪਤ ਹੋਇਆ। ਆਪ ਜੀ ਦੇ ਮਨ ਦੇ ਵਿੱਚ ਉਸ ਵਕਤ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਹੋਈ। ਅੰਤ ਉਹ ਸਮਾਂ ਆ ਹੀ ਗਿਆ। ਇਸ ਤੋਂ ਪਹਿਲਾਂ ਬਾਬਾ ਲਹਿਣਾ ਜੀ ਜਥੇ ਸਮੇਤ ਪੰਜ ਯਾਤਰਾਵਾਂ ਤੇ ਜਾ ਚੁੱਕੇ ਸਨ। ਸੰਨ 1532 ਈਸਵੀ ਦੇ ਵਿੱਚ ਆਪ ਜੀ ਨੇ ਵਿਚਾਰ ਕੀਤਾ ਕਿ ਇਸ ਸਾਲ ਛੇਵੀਂ ਧਾਰਮਿਕ ਯਾਤਰਾ ਤੇ ਜਾਣ ਤੋਂ ਪਹਿਲਾਂ ਉਸ ਰਾਹੇ ਗੁਜ਼ਰ ਕੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਾਂਗਾ। ਅੰਤ ਖਡੂਰ ਸਾਹਿਬ ਤੋਂ ਜੱਥਾ ਤਿਆਰ ਹੋਇਆ ਤੇ ਦੇਵੀ ਵੈਸ਼ਨੋ ਮਾਤਾ ਜੀ ਦੇ ਦਰਸ਼ਨ ਦੀਦਾਰਾਂ ਦੇ ਲਈ ਤੁਰ ਪਿਆ। ਰਸਤੇ ਦੇ ਵਿੱਚ ਜਿਉਂ ਹੀ ਜੱਥਾ ਕਰਤਾਰਪੁਰ ਸਾਹਿਬ ਦੇ ਲਾਗੇ ਦੀ ਲੰਘ ਰਿਹਾ ਸੀ, ਤਾਂ ਉਸ ਵਕਤ ਬਾਬਾ ਲਹਿਣਾ ਜੀ ਨੇ ਜੱਥੇ ਨੂੰ ਰੋਕਦੇ ਹੋਏ ਕਿਹਾ ਕਿ ਜਿਸ ਨੇ ਮੇਰੇ ਨਾਲ ਜਾਣਾ ਹੈ, ਉਹ ਆ ਸਕਦਾ ਹੈ। ਇਸ ਕਰਤਾਰਪੁਰ ਦੀ ਧਰਤੀ ਤੇ ਬਾਬਾ ਨਾਨਕ ਜੀ ਰਹਿੰਦੇ ਨੇ, ਮੈਂ ਉਹਨਾਂ ਦੇ ਦਰਸ਼ਨ ਦੀਦਾਰੇ ਕਰਨਾ ਚਾਹੁੰਦਾ ਹਾਂ। ਇਸ ਤੋਂ ਬਾਅਦ ਆਪਾਂ ਸਾਰੇ ਫਿਰ ਤੋਂ ਆਪਣੀ ਧਾਰਮਿਕ ਯਾਤਰਾ ਸ਼ੁਰੂ ਕਰਾਂਗੇ। ਪਰ ਕਿਸੇ ਨੂੰ ਕੀ ਪਤਾ ਸੀ ਕਿ ਇੱਥੇ ਹੀ ਰਾਹ ਮੁੱਕ ਜਾਣੇ ਨੇ ਤੇ ਮੰਜ਼ਿਲਾਂ ਮਿਲ ਜਾਣੀਆਂ ਨੇ। ਜਦ ਬਾਬਾ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਧਰਮਸ਼ਾਲਾ ਪੁੱਜੇ, ਤਾਂ ਆਪ ਗੁਰੂ ਦੇ ਦਰਸ਼ਨ ਕਰ ਨਿਹਾਲ ਹੋ ਗਏ। ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹੋਈ ਪਹਿਲੀ ਮੁਲਾਕਾਤ ਨੇ ਹੀ ਆਪ ਜੀ ਨੂੰ ਪੂਰਾ ਬਦਲ ਕੇ ਰੱਖ ਦਿੱਤਾ। ਆਪ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਸਿਰ ਧਰ ਮੱਥਾ ਟੇਕਿਆ ਤੇ ਗੁਰੂ ਨਾਨਕ ਸਾਹਿਬ ਜੀ ਅੱਗੇ ਬੇਨਤੀ ਕੀਤੀ, ਸਤਿਗੁਰੂ ਜੀ, ਲਹਿਣਾ ਆਪ ਜੀ ਦੇ ਜੋਗਾ ਹੈ, ਇਸ ਦਾਸ ਨੂੰ ਆਪਣੇ ਚਰਨੀਂ ਲਾਵੋ ਤੇ ਬੇੜਾ ਪਾਰ ਕਰ ਦਿਓ ਜੀ। ਗੁਰੂ ਨਾਨਕ ਸਾਹਿਬ ਜੀ ਨੇ ਮੁਸਕਰਾਉਂਦੇ ਹੋਏ ਬਾਬਾ ਲਹਿਣਾ ਜੀ ਨੂੰ ਉਠਾਇਆ ਤੇ ਆਪਣੇ ਕੋਲ ਬਿਠਾ ਲਿਆ। ਇਸ ਤੋਂ ਬਾਅਦ ਬਾਬਾ ਲਹਿਣਾ ਜੀ ਨੇ ਜੱਥੇ ਨੂੰ ਸੁਨੇਹਾ ਭੇਜ ਦਿੱਤਾ ਕਿ ਹੁਣ ਤੁਸੀਂ ਜਾਵੋ, ਹੁਣ ਮੈਥੋਂ ਨਹੀਂ ਜਾ ਹੋਣਾ, ਮੈਨੂੰ ਮੇਰੀ ਮੰਜ਼ਿਲ ਮਿਲ ਚੁੱਕੀ ਹੈ। ਗੁਰੂ ਨਾਨਕ ਸਾਹਿਬ ਜੀ ਨਾਲ ਹੋਏ ਮਿਲਾਪ ਦੇ ਨਾਲ ਬਾਬਾ ਲਹਿਣਾ ਜੀ ਦਾ ਤਨ ਮਨ ਬਿਲਕੁਲ ਸਾਫ਼ ਹੋ ਗਿਆ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਸਾਧ ਸੰਗਤ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।